Waheguruji ਕਾ ਖਾਲਸਾ, Waheguruji ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਆਸ ਹੈ ਜੀ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ Waheguruji ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ, ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ ਤੇ ਸਾਡੇ ਭੈਣ ਭਰਾਵਾਂ ਕੋਲ ਪਹੁੰਚ ਜਾਇਆ ਕਰੇ ਜੀ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਬਹੁਤ ਹੀ ਪਿਆਰੀ sakhi ਸਾਂਝੀ ਕਰਨ ਜਾ ਰਹੇ ਹਾਂ। ਸੋ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ, ਵੀਡੀਓ ਨੂੰ ਅੰਤ ਤੱਕ ਜਰੂਰ ਸੁਣਨਾ, ਵੇਖਣਾ ਤੇ ਹੋਰ ਭੈਣ ਭਰਾਵਾਂ ਦੇ ਨਾਲ ਜਰੂਰ ਸਾਂਝਾ ਕਰਨਾ। ਆਓ ਜੀ, ਹੁਣ ਤੁਹਾਡਾ ਬਹੁਤਾ ਸਮਾਂ ਨਾ ਲੈਂਦੇ ਹੋਏ ਆਪਾਂ sakhi ਦੀ ਸ਼ੁਰੂਆਤ ਕਰਦੇ ਹਾਂ। ਕੀ ਹੋਇਆ ਜਦੋਂ ਦਸਮ ਪਿਤਾ ਜੀ ਭੂਤਾਂ ਵਾਲੇ ਖੂਹ ਦੇ ਕੋਲ ਗਏ? ਗੁਰੂ ਗੋਬਿੰਦ ਸਿੰਘ ਜੀ ਆਪ ਦੇ ਸਿੱਖਾਂ ਦੇ ਨਾਲ ਬਹੁਤ ਸਾਰੇ ਪਿੰਡਾਂ ਵਿੱਚੋਂ ਲੰਘਦੇ ਹੋਏ ਦੀਨੇ ਕਾਗਰ ਦੀ ਧਰਤੀ ਤੇ ਪਹੁੰਚੇ। ਇਹ ਉਹ ਧਰਤੀ ਹੈ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਫਰਨਾਮਾ ਲਿਖਿਆ ਸੀ। ਇਸ ਤੋਂ ਬਾਅਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪ ਦੇ ਸਿੰਘਾਂ ਦੇ ਨਾਲ ਭਗਤਾ ਭਾਈ ਕਾ ਨਾਮ ਦੇ ਪਿੰਡ ਵਿਖੇ ਪਹੁੰਚਦੇ ਹਨ। ਇਸ ਜਗ੍ਹਾ ਉੱਤੇ ਦਸਮ ਪਿਤਾ ਇੱਕ ਖੂਹ ਦੇ ਕੋਲ ਜਾ ਕੇ ਰੁਕਦੇ ਹਨ। ਇਹ ਉਹ ਖੂਹ ਸੀ ਜਿਸ ਨੂੰ ਰਾਤੋਂ ਰਾਤ ਭੂਤਾਂ ਨੇ ਬਣਾਇਆ ਸੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਇੱਥੇ ਪਹੁੰਚਦੇ ਹਨ ਤਾਂ ਉਹ ਦੇਖਦੇ ਹਨ ਕਿ ਇੱਥੇ ਇੱਕ ਪੀਪਲ ਦਾ ਬਹੁਤ ਹੀ ਵੱਡਾ ਦਰਖਤ ਸੀ, ਜਿਸ ਦੀ ਛਾਂ ਬਹੁਤ ਹੀ ਗੂੜ੍ਹੀ ਸੀ। ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਦੇ ਘੋੜਿਆਂ ਦੀ ਕਮਾਨ ਸਿੰਘਾਂ ਦੇ ਹੱਥਾਂ ਵਿੱਚ ਫੜਾ ਦਿੱਤੀ। ਫਿਰ ਸਿੰਘਾਂ ਨੇ ਇੱਥੇ ਗਲੀਚੇ ਵਿਛਾ ਲਏ। ਫਿਰ ਸਾਰੇ ਸਿੱਖ ਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਗਲੀਚਿਆਂ ਉੱਪਰ ਸਜ ਗਏ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਗਲੀਚੇ ਉੱਪਰ ਬੈਠੇ ਤਾਂ ਉਹਨਾਂ ਨੇ ਆਪ ਦੀ ਨਜ਼ਰ ਚਾਰੋਂ ਤਰਫ ਘੁਮਾਈ। ਉਹ ਦੇਖਦੇ ਹਨ ਕਿ ਇੱਕ ਬਿਲਕੁਲ ਨਵੇਂ ਖੂਹ ਦੀ ਚਿਨਾਈ ਹੋਈ ਸੀ। ਇਹ ਖੂਹ ਬਿਲਕੁਲ ਨਵਾਂ ਬਣਿਆ ਹੋਇਆ ਸੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਉਸ ਗਲੀਚੇ ਵਿੱਚ ਵਿਰਾਜਮਾਨ ਹੋ ਜਾਂਦੇ ਹਨ, ਉਦੋਂ ਗੁਰੂ ਜੀ ਦੇ ਕੋਲ ਇੱਕ ਆਦਮੀ ਆਉਂਦਾ ਹੈ। ਉਹ ਆਦਮੀ ਦਸਮ ਪਿਤਾ ਜੀ ਕੋਲ ਆ ਕੇ ਨਮਸਕਾਰ ਕਰਦਾ ਹੈ। ਦਸਮ ਪਿਤਾ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਬੜੇ ਸਤਿਕਾਰ ਦੇ ਨਾਲ, ਪਿਆਰ ਭਾਵਨਾ ਦੇ ਨਾਲ ਉਸ ਨੂੰ ਕਹਿੰਦੇ ਹਨ ਉਹ ਪਿਆਰਿਓ, ਇਹ ਨਵਾਂ ਖੂਹ ਕੌਣ ਬਣਵਾ ਰਿਹਾ ਹੈ ਅਤੇ ਇਹ ਪਿੰਡ ਕਿਸ ਦਾ ਹੈ ਤੇ ਜਿਹੜੇ ਇੱਥੇ ਘਰ ਵਸੇ ਹੋਏ ਹਨ ਉਹ ਕਿਹਨਾਂ ਦੇ ਹਨ? ਉਹ ਆਦਮੀ ਗੁਰੂ ਜੀ ਨੂੰ ਦੱਸਦਾ ਹੈ, ਜੋ ਭਾਈ ਬਹਿਲੋ ਜੀ ਦਾ ਪੋਤਾ ਹੈ। ਉਹਨਾਂ ਦੇ ਹੀ ਵੰਸ਼ ਵਿੱਚ ਬਹੁਤ ਸਾਰੇ ਲੋਕ ਇੱਥੇ ਪਿੰਡ ਵਿੱਚ ਰਹਿੰਦੇ ਹਨ। ਸਾਰੇ ਉਹਨਾਂ ਨੂੰ ਭਗਤਾ ਭਗਤਾ ਕਹਿ ਕੇ ਬੁਲਾਉਂਦੇ ਹਨ ਤੇ ਉਹਨਾਂ ਨੇ ਹੀ ਭੂਤਾਂ ਤੋਂ ਇਹ ਖੂਹ ਤੇ ਇੱਟਾਂ ਲਵਾਈਆਂ ਹਨ। ਇਹ ਸੁਣ ਕੇ ਦਸਮ ਪਿਤਾ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿਣ ਲੱਗੇ, ਭਾਈ ਬਹਿਲੋ ਸਭ ਤੋਂ ਪਹਿਲੋਂ। ਫਿਰ ਇਹ ਸੁਣ ਕੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਿੱਖਾਂ ਨੇ ਉਹਨਾਂ ਨੂੰ ਪੁੱਛਿਆ, ਸਤਿਗੁਰੂ ਜੀ, ਸੱਚੇ ਪਾਤਸ਼ਾਹ ਜੀ, ਇਹ ਭਾਈ ਬਹਿਲੋ ਜੀ ਕੌਣ ਹਨ? ਫਿਰ ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, ਭਾਈ ਬਹਿਲੋ ਜੀ ਇੱਕ ਮਹਾਨ ਪੁਰਸ਼ ਸਨ। ਭਾਈ ਬਹਿਲੋ ਜੀ ਜਿਨ੍ਹਾਂ ਨੇ ਪੰਜਵੀਂ ਪਾਤਸ਼ਾਹੀ ਸ਼੍ਰੀ ਗੁਰੂ ਅਰਜਨ ਦੇਵ ਜੀ ਤੋਂ ਗੁਰਸਿੱਖੀ ਦੀ ਦਾਤ ਪ੍ਰਾਪਤ ਕਰਕੇ ਮਾਲਵੇ ਦੇ ਇਲਾਕੇ 'ਚ ਨਾਮ ਦੇ ਛਿੱਟੇ ਮਾਰੇ ਤੇ ਸਾਂਝਾ ਉਪਦੇਸ਼ ਦਿੱਤਾ। ਮਾਲਵੇ ਦੇ ਜ਼ਿਲ੍ਹੇ ਮਾਨਸਾ ਦੇ ਵਿਖੇ ਇੱਕ ਪਿੰਡ ਹੈ ਫਫੜੇ ਭਾਈਕੇ। ਇਹ ਪਿੰਡ ਪਹਿਲਾਂ ਪਟਿਆਲਾ ਰਿਆਸਤ ਵਿੱਚ ਪੈਂਦਾ ਸੀ। ਇਹ ਸੁਭਾਗੇ ਪਿੰਡ ਵਿੱਚ ਚੌਧਰੀ ਅੱਲਾ ਦਿੱਤਾ ਸਿੱਧੂ ਦੇ ਘਰ ਸੋਲਾਂ ਸੌ ਦਸ ਸੰਮਤ ਵਿੱਚ ਭਾਈ ਬਹਿਲੋ ਦਾ ਜਨਮ ਹੋਇਆ ਸੀ। ਭਾਈ ਬਹਿਲੋ ਜੀ ਦਾ ਪਰਿਵਾਰ ਇੱਕ ਮੁਸਲਿਮ ਪੀਰ ਸਖੀ ਸਰਵਰ ਦਾ ਉਪਾਸਕ ਸੀ, ਪਰ ਸੰਮਤ ਸੋਲਾਂ ਸੌ ਚਾਲੀ ਵਿੱਚ ਬਹਿਲੋ ਜੀ ਅੰਮ੍ਰਿਤਸਰ ਗਏ। ਉੱਥੇ ਉਹਨਾਂ ਦਾ ਮਿਲਾਪ ਸ੍ਰੀ ਗੁਰੂ ਅਰਜਨ ਦੇਵ ਜੀ ਨਾਲ ਹੋਇਆ। ਗੁਰੂ ਜੀ ਉਸ ਸਮੇਂ ਰਾਮਦਾਸ ਸਰੋਵਰ ਦੀ ਸੇਵਾ ਕਰਵਾ ਰਹੇ ਸਨ। ਗੁਰੂ ਜੀ ਦੇ ਦਰਸ਼ਨ ਕਰਕੇ ਭਾਈ ਬਹਿਲੋ ਦੇ ਮਨ ਵਿੱਚ ਡੂੰਘਾ ਪ੍ਰਭਾਵ ਪਿਆ। ਗੁਰੂ ਜੀ ਦੇ ਦਰਸ਼ਨਾਂ ਵਿੱਚੋਂ ਭਾਈ ਬਹਿਲੋ ਨੂੰ ਅਕਾਲ ਪੁਰਖ ਜੀ ਦੇ ਦਰਸ਼ਨ ਹੋਏ। ਉਸ ਤੋਂ ਬਾਅਦ ਭਾਈ ਬਹਿਲੋ ਜੀ ਨੇ ਆਪਣੇ ਜੀਵਨ ਦੇ ਸਾਰੇ ਸੁੱਖ ਤਿਆਗ ਕੇ ਗੁਰੂ ਜੀ ਦੀ ਸਿੱਖਿਆ ਅਨੁਸਾਰ ਜੀਵਨ ਜਿਉਣ ਦਾ ਸੰਕਲਪ ਲੈ ਲਿਆ। ਅੰਮ੍ਰਿਤਸਰ ਵਿੱਚ ਭਾਈ ਬਹਿਲੋ ਜੀ ਸਰੋਵਰ ਦੀ ਸੇਵਾ ਵਿੱਚ ਜੁਟ ਗਏ। ਜਦੋਂ ਸਰੋਵਰ ਲਈ ਇੱਟਾਂ ਦੀ ਜ਼ਰੂਰਤ ਪਈ, ਉਦੋਂ ਭਾਈ ਬਹਿਲੋ ਜੀ ਸੇਵਾ ਵਿੱਚ ਜੁਟ ਗਏ ਸਨ। ਇੱਟਾਂ ਦੀ ਸੇਵਾ ਕਰਦੇ ਕਰਦੇ ਭਾਈ ਬਹਿਲੋ ਜੀ ਨੂੰ ਇੱਕ ਘੁਮਿਆਰ ਨੇ ਦੱਸਿਆ ਕਿ ਆਵੇ ਵਿੱਚ ਜੇਕਰ ਕੂੜਾ ਕਰਕਟ ਪਾਇਆ ਜਾਵੇ ਤਾਂ ਇੱਟਾਂ ਵਧੀਆ ਪੱਕਦੀਆਂ ਹਨ। ਆਪ ਜੀ ਨੇ ਪੂਰੇ ਸ਼ਹਿਰ ਵਿੱਚੋਂ ਕੂੜਾ ਕਰਕਟ ਆਦਿ ਇਕੱਠਾ ਕਰਕੇ ਗੱਡੇ ਵਿੱਚ ਢੋ ਢੋ ਕੇ ਆਵੇ ਵਿੱਚ ਪਾਇਆ।
ਜਦੋਂ ਗੁਰੂ ਅਰਜਨ ਦੇਵ ਜੀ ਦੀ ਹਾਜ਼ਰੀ ਵਿੱਚ ਉਹ ਆਵਾ ਖੋਲ੍ਹਿਆ ਗਿਆ ਤਾਂ ਲਾਲ ਇੱਟਾਂ ਦੇਖ ਕੇ ਗੁਰੂ ਜੀ ਬਹੁਤ ਹੀ ਪ੍ਰਸੰਨ ਹੋਏ। ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਕਿਹਾ ਸੀ ਕਿ ਭਾਈ ਬਹਿਲੋਂ ਸਭ ਤੋਂ ਪਹਿਲੋਂ। ਸ਼੍ਰੀ ਗੁਰੂ ਅਰਜਨ ਦੇਵ ਜੀ ਭਾਈ ਬਹਿਲੋਂ ਨੂੰ ਬਹੁਤ ਜ਼ਿਆਦਾ ਪ੍ਰੇਮ ਕਰਦੇ ਸਨ। ਹੁਣ ਜੋ ਭਾਈ ਬਹਿਲੋਂ ਜੀ ਅੱਗੇ ਵੰਸ਼ ਸੀ, ਉਹ ਫੱਫੜੇ ਭਾਈ ਕੇ ਰਿਹਾ ਕਰਦੇ ਸੀ। ਭਾਈ ਭਗਤਾ ਜੀ ਭਾਈ ਬਹਿਲੋਂ ਜੀ ਦੇ ਪੋਤੇ ਸਨ। ਹੁਣ ਅੱਗੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਦੇ ਮੁਖੋਂ ਫਰਮਾਉਂਦੇ ਹੋਏ ਕਿਹਾ, ਪੈਸੇ ਲੱਗਣ ਬਾਦਸ਼ਾਹ ਕੇ ਸਮੂਹ ਨੌ ਪਿੰਡ ਤੇ। ਉੱਥੇ ਬੈਠੇ ਸਾਰੇ ਸਿੰਘਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਹਾ ਕਿ ਸਾਨੂੰ ਸਮਝ ਨਹੀਂ ਲੱਗੀ, ਅਸੀਂ ਇਹ ਕਥਾ ਆਪਣੇ ਕੰਨੀਂ ਸੁਣਨਾ ਚਾਹੁੰਦੇ ਹਾਂ। ਇਸ ਤੋਂ ਬਾਅਦ ਗੁਰੂ ਜੀ ਫਰਮਾਉਂਦੇ ਹਨ ਕਿ ਤੁਰਕਾਂ ਦਾ ਇੱਕ ਬਹੁਤ ਹੀ ਵੱਡਾ ਦੀਵਾਨ ਹੁੰਦਾ ਸੀ, ਜਿਸ ਦਾ ਨਾਮ ਸੀ ਰਾਮੂ। ਰਾਮੂ ਦੇ ਘਰੇ ਇੱਕ ਲੜਕੀ ਰਿਹਾ ਕਰਦੀ ਸੀ। ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਹੁਣ ਰਾਮੂ ਅਨੰਦਪੁਰ ਸਾਹਿਬ ਵਿਖੇ ਆਇਆ ਅਤੇ ਭਰੀ ਸਭਾ ਵਿੱਚ ਉੱਥੇ ਆ ਕੇ ਕਹਿੰਦਾ ਹੈ ਕਿ ਮੇਰੀ ਲੜਕੀ ਨੂੰ ਭੂਤ ਚਿੰਬੜੇ ਹੋਏ ਹਨ ਤੇ ਜੇਕਰ ਕੋਈ ਸਿੱਖ ਸੁਚੇਤ ਹੈ ਤਾਂ ਇਸ ਭੂਤ ਨੂੰ ਕੱਢ ਦੇਵੇ। ਮੈਂ ਬਹੁਤ ਸਾਰੇ ਉਪਚਾਰ ਕਰਵਾਏ ਹਨ, ਬਹੁਤ ਸਾਰੇ ਇਲਾਜ ਵੀ ਕਰਵਾਏ ਹਨ, ਪਰ ਉਹ ਭੂਤ ਨਹੀਂ ਨਿਕਲਿਆ। ਫਿਰ ਸਭਾ ਵਿੱਚ ਆਈ ਸਾਰੀ ਸੰਗਤ ਭਾਈ ਭਗਤਾ ਜੀ ਵੱਲ ਦੇਖਦੀ ਹੈ, ਜੋ ਕਿ ਭਾਈ ਬਹਿਲੋਂ ਜੀ ਦੇ ਪੋਤੇ ਹੋਇਆ ਕਰਦੇ ਸਨ। ਹੁਣ ਭਾਈ ਭਗਤਾ ਜੀ ਨੇ ਰਾਮੂ ਨੂੰ ਕਿਹਾ ਕਿ ਤੂੰ ਚਿੰਤਾ ਨਾ ਕਰ, ਸਭ ਕੁਝ ਠੀਕ ਹੋ ਜਾਵੇਗਾ। ਇਹ ਸੁਣ ਕੇ ਰਾਮੂ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ ਤੇ ਭਾਈ ਭਗਤਾ ਜੀ ਦੀ ਬਹੁਤ ਹੀ ਜ਼ਿਆਦਾ ਸੇਵਾ ਕਰਦਾ ਹੈ ਤੇ ਉਹਨਾਂ ਨੂੰ ਆਪਣੇ ਨਾਲ ਲਾਹੌਰ ਲੈ ਕੇ ਚਲਿਆ ਜਾਂਦਾ ਹੈ। ਹੁਣ ਭਾਈ ਭਗਤਾ ਜੀ ਰਾਮੂ ਦੇ ਘਰ ਜਾਂਦੇ ਹਨ। ਉੱਥੇ ਭਾਈ ਭਗਤਾ ਜੀ ਨੇ ਉਸ ਦੀ ਲੜਕੀ ਵਿੱਚੋਂ ਭੂਤ ਕੱਢ ਦਿੱਤੇ। ਫਿਰ ਇਸ ਤੋਂ ਖੁਸ਼ ਹੋ ਕੇ ਰਾਮੂ ਨੇ ਭਾਈ ਭਗਤਾ ਜੀ ਨੂੰ ਕਿਹਾ, ਦੱਸੋ ਮੈਂ ਤੁਹਾਡੇ ਲਈ ਕੀ ਸੇਵਾ ਕਰ ਸਕਦਾ ਹਾਂ? ਪਰ ਭਾਈ ਭਗਤਾ ਜੀ ਨੇ ਉਸ ਨੂੰ ਇੱਕ ਕੰਮ ਬਾਰੇ ਦੱਸਿਆ ਤੇ ਕਹਿਣ ਲੱਗੇ ਕਿ ਮੈਂ ਆਪਣੇ ਪਿੰਡ 'ਚ ਇੱਕ ਖੂਹ ਲਗਵਾਉਣਾ ਚਾਹੁੰਦਾ, ਪਰ ਉੱਥੇ ਨੇੜੇ ਤੇੜੇ ਪੱਕੀਆਂ ਇੱਟਾਂ ਨਹੀਂ ਮਿਲਦੀਆਂ। ਜੇ ਹੋ ਸਕਦਾ ਤੁਸੀਂ ਮੈਨੂੰ ਪੱਕੀਆਂ ਇੱਟਾਂ ਉੱਥੇ ਪਹੁੰਚਾ ਦਿਓ। ਰਾਮੂ ਇਹ ਗੱਲ ਸੁਣ ਕੇ ਬਹੁਤ ਹੀ ਹੈਰਾਨ ਹੋਇਆ ਤੇ ਕਹਿਣ ਲੱਗਾ, ਜਿੰਨੀਆਂ ਮਰਜ਼ੀ ਇੱਟਾਂ ਉੱਥੇ ਲੈ ਜਾਓ, ਜਿੰਨੀ ਤੁਹਾਡੀ ਜ਼ਰੂਰਤ ਹੈ। ਰਾਮੂ ਕਹਿੰਦਾ ਹੈ ਕਿ ਇੰਨੀ ਦੂਰ ਇੱਟ ਲੈ ਕੇ ਕਿਵੇਂ ਜਾਓਗੇ? ਤਾਂ ਇੰਨੀ ਦੂਰ ਘੋੜਿਆਂ ਜਾਂ ਊਠਾਂ ਤੇ ਤਾਂ ਨਹੀਂ ਜਾ ਸਕਦੀਆਂ। ਤੁਸੀਂ ਮੇਰੇ ਇਸ ਪ੍ਰਸ਼ਨ ਦਾ ਉੱਤਰ ਦਿਓ ਕਿ ਇੱਟਾਂ ਇੱਥੋਂ ਕਿਵੇਂ ਲੈ ਕੇ ਜਾਓਗੇ? ਭਾਈ ਭਗਤਾ ਜੀ ਕਹਿੰਦੇ ਹਨ ਕਿ ਮੈਨੂੰ ਇਹ ਇੱਟਾਂ ਦੇ ਦਿਓ, ਮੈਂ ਇੱਟਾਂ ਨੂੰ ਆਰਾਮ ਨਾਲ ਇੱਥੋਂ ਲੈ ਜਾਵਾਂਗਾ, ਉਹ ਵੀ ਇੱਕ ਹੀ ਰਾਤ 'ਚ ਲੈ ਜਾਵਾਂਗਾ। ਰਾਮੂ ਨੇ ਭਾਈ ਭਗਤਾ ਜੀ ਨੂੰ ਇੱਟਾਂ ਦਾ ਇੱਕ ਆਵਾ ਦੇ ਦਿੱਤਾ ਅਤੇ ਰਾਮੂ ਨੇ ਉੱਥੇ ਇੱਕ ਆਪ ਦਾ ਬੰਦਾ ਵੀ ਬਿਠਾ ਦਿੱਤਾ ਤਾਂ ਕਿ ਪਤਾ ਚੱਲੇ ਕਿ ਭਗਤਾ ਇੱਟਾਂ ਨੂੰ ਇੰਨੀ ਦੂਰ ਕਿਵੇਂ ਲੈ ਕੇ ਜਾਵੇਗਾ, ਉਹ ਵੀ ਸਿਰਫ ਇੱਕ ਰਾਤ ਵਿੱਚ। ਇਸ ਤੋਂ ਬਾਅਦ ਦਸਮ ਪਿਤਾ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਆਪ ਦੇ ਮੁਖੋਂ ਫਰਮਾਉਂਦੇ ਹਨ ਕਿ ਭਗਤੇ ਨੇ ਸਾਰੀਆਂ ਭੂਤਾਂ ਪ੍ਰੇਤਾਂ ਨੂੰ ਆਪਣੇ ਕੋਲ ਬੁਲਾ ਲਿਆ। ਸਾਰੇ ਭੂਤ ਪ੍ਰੇਤ ਭਗਤਾ ਜੀ ਦੇ ਵੱਸ ਵਿੱਚ ਸਨ। ਬਹੁਤ ਸਾਰੇ ਲੋਕ ਇਸ ਗੱਲ ਉੱਤੇ ਤਰਕ ਵੀ ਕਰਦੇ ਹਨ ਕਿ ਇਹ ਕਿਵੇਂ ਹੋ ਸਕਦਾ ਹੈ, ਪਰ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਸੁਖਮਨੀ ਸਾਹਿਬ ਵਿੱਚ ਲਿਖਿਆ ਹੋਇਆ ਹੈ, ਕਈ ਕੋਟ ਭੂਤ ਪ੍ਰੇਤ। ਇਸ ਦਾ ਮਤਲਬ ਜਿਸ ਚੀਜ਼ ਦਾ ਨਾਮ ਹੁੰਦਾ ਹੈ ਉਹ ਹੋ ਸਕਦੀ ਹੈ, ਪਰ ਉਹਨਾਂ ਦੇ ਨਾਮ ਤੋਂ ਲੋਕ ਜੋ ਪਖੰਡ ਕਰਦੇ ਹਨ ਅਤੇ ਅੰਧ ਵਿਸ਼ਵਾਸ ਕਰਦੇ ਹਨ, ਉਹ ਸਭ ਗਲਤ ਹੈ। ਹੁਣ ਭਾਈ ਭਗਤਾ ਜੀ ਸਾਰੀਆਂ ਭੂਤਾਂ ਨੂੰ ਕਹਿੰਦੇ ਹਨ ਕਿ ਇੱਟਾਂ ਚੱਕੋ ਤੇ ਇੱਕੋ ਪਹਿਰ 'ਚ ਇਹਨਾਂ ਨੂੰ ਭਾਈ ਭਗਤੇ ਕੇ ਪਿੰਡ ਲੈ ਜਾਓ। ਜੋ ਰਾਮੂ ਨੇ ਆਪ ਦਾ ਨੌਕਰ ਬਿਠਾਇਆ ਹੋਇਆ ਸੀ ਇਹ ਦੇਖਣ ਲਈ ਕਿ ਇੱਟਾਂ ਕਿਵੇਂ ਜਾ ਰਹੀਆਂ ਹਨ, ਉਸ ਨੂੰ ਕੁਝ ਵੀ ਪਤਾ ਨਹੀਂ ਲੱਗਿਆ ਤੇ ਨਾ ਹੀ ਉਸ ਨੂੰ ਇਹ ਸਮਝ ਆਈ ਤੇ ਨਾ ਹੀ ਕੋਈ ਦਿਖਾਈ ਦਿੱਤਾ। ਰਾਮੂ ਦਾ ਨੌਕਰ ਰਾਮੂ ਕੋਲ ਆ ਕੇ ਕਹਿੰਦਾ ਕਿ ਮੈਂ ਰੌਲਾ ਤਾਂ ਬਹੁਤ ਸੁਣਿਆ ਸੀ, ਪਰ ਕਿਸੇ ਦਾ ਰੰਗ ਰੂਪ ਨਹੀਂ ਦੇਖਿਆ ਤੇ ਨਾ ਹੀ ਕੋਈ ਮੈਨੂੰ ਅੰਗ ਪੈਰ ਦਿਖਾਈ ਦਿੱਤਾ। ਉਹ ਬਹੁਤ ਹੀ ਤੇਜ਼ੀ ਨਾਲ ਇੱਟਾਂ ਉੱਥੇ ਲੈ ਗਏ। ਰਾਮੂ ਇਹ ਗੱਲ ਸੁਣ ਕੇ ਬਹੁਤ ਹੀ ਹੈਰਾਨ ਹੋਇਆ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ, ਅੱਜ ਵੀ ਭੂਤ ਪ੍ਰੇਤ ਭਾਈ ਭਗਤਾ ਜੀ ਦੀ ਮਜ਼ਦੂਰੀ ਕਰਦੇ ਹਨ। ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਖੁਸ਼ ਹੋ ਕੇ ਸਾਰੇ ਭੂਤ ਪ੍ਰੇਤ ਭਾਈ ਬਹਿਲੋਂ ਜੀ ਦੇ ਵੱਸ ਵਿੱਚ ਕਰ ਦਿੱਤੇ ਸੀ। ਸੋ ਇਹ ਸੀਗੀ ਜੀ ਅੱਜ ਦੀ ਬਹੁਤ ਹੀ ਪਿਆਰੀ sakhi। ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ, waheguru ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ। ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। Waheguruji ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ ਜੀ। Waheguruji ਕਾ ਖਾਲਸਾ, Waheguruji ਕੀ ਫਤਿਹ।